ਸੀ ਗੁਰਚੇਤ ਦੀ। ਔਰ ਤੁਸੀਂ ਦੇਖਿਆ ਹੋਊਗਾ ਪੰਜਾਬੀ ਫਿਲਮਾਂ ਦੀ ਬਹੁਤ ਬਾਕਮਾਲ ਕਲਾਕਾਰ ਰਾਜ ਧਾਲੀਵਾਲ, ਜੋ ਮੇਰੀ ਬੱਚੀ ਹੈ, ਜਿਹਨੂੰ ਦਸਵੀਂ ਤੋਂ ਲੈ ਕੇ ਪਲੱਸ ਟੂ ਤੱਕ ਮੇਰੇ ਕੋਲੇ ਪੜ੍ਹੀ, ਅੱਜ ਉਹ ਫਿਲਮ ਇੰਡਸਟਰੀ ਦੇ ਵਿੱਚ ਆਈ ਹੈ। ਸੋ ਗੁਰਚੇਤ ਨੇ ਰਾਜ ਧਾਲੀਵਾਲ ਦੇ ਨਾਲ ਕੰਮ ਕੀਤਾ, ਬਾ ਕਮਾਲ ਇਹਨਾਂ ਦੀ ਪਰਫਾਰਮੈਂਸ ਰਹੀ।
ਮੋਮੈਂਟੋ ਚਿੰਨ੍ਹ ਦੇ ਕੇ ਉਹਨਾਂ ਨੂੰ ਆਨਰ ਕੀਤਾ ਜਾ ਰਿਹਾ ਹੈ। ਸਮੇਂ ਦੇ ਇੰਨੇ ਬਿਜ਼ੀ ਸ਼ਡਿਊਲ ਦੇ ਵਿੱਚੋਂ ਸਾਡੇ ਵਿਚਕਾਰ ਪਧਾਰੇ ਨੇ।
ਹਾਂਜੀ, ਇਹ ਸਾਉਣ ਦੇ ਮਹੀਨੇ ਦਾ ਤਿਉਹਾਰ ਹੈ ਅਤੇ ਸਾਨੂੰ ਬਹੁਤ ਵਧੀਆ ਲੱਗਦਾ ਜਦੋਂ ਮੈਡਮ ਕੋਟਫੱਤਾ ਇਹ ਔਰਗਨਾਈਜ਼ ਕਰਦੇ ਆ ਸਾਡੇ ਲਈ। ਸਾਡੇ ਅਸੀਂ ਸਾਰੀ ਲੇਡੀਜ਼ ਬਹੁਤ ਇੰਜੋਏ ਕਰਦੇ ਹਾਂ, ਹੈ ਨਾ, ਅਤੇ ਮਤਲਬ ਮਜ਼ਾ ਆਉਂਦਾ ਸੱਜ ਧੱਜ ਕੇ ਇੱਥੇ ਆਉਣਾ, ਸਾਉਣ ਦੇ ਮਹੀਨੇ ਨੂੰ ਮਨਾਉਣਾ, ਬਹੁਤ ਮਜ਼ਾ ਆਉਂਦਾ।
ਜੀ, ਬਹੁਤ ਅੱਛਾ ਲੱਗ ਰਿਹਾ ਕਿ ਬਹੁਤ ਵਧੀਆ ਉਪਰਾਲਾ ਵੀ ਹੈ ਇਸ ਫੈਮਿਲੀ ਵੱਲੋਂ, ਜਿਹੜਾ ਕਿ ਸਾਰਿਆਂ ਦੇ ਲਈ ਇੱਕ ਮੇਲਾ ਆਰਗੇਨਾਈਜ਼ ਕੀਤਾ ਜਾਂਦਾ ਵੀ ਬੀਬੀਆਂ ਭੈਣਾਂ ਤੀਆਂ ਦੇ ਮੇਲੇ 'ਚ ਪਹੁੰਚ ਸਕਣ। ਬਾਕੀ ਵਧੀਆ ਆਪਦੇ ਵਿਰਸੇ ਨਾਲ ਜੁੜੇ ਰਹਿੰਦੇ ਹਾਂ ਅਸੀਂ। ਕੋਸ਼ਿਸ਼ ਹੁੰਦੀ ਹੈ ਕਿ ਅਗਲੀ ਜਨਰੇਸ਼ਨ ਨੂੰ ਵੀ ਅਸੀਂ ਅੱਜ ਦੇ ਇਹਦੇ ਬਾਰੇ ਦੱਸ ਸਕੀਏ, ਫੈਸਟੀਵਲ ਬਾਰੇ।
ਮੇਰਾ ਨਾਮ ਵੀਰਪਾਲ ਕੌਰ ਹੈ ਤੇ ਅਸੀਂ ਵੈਸੇ ਤਾਂ ਇਹ ਜਿਹੜਾ ਤ੍ਰਿਵੈਣੀ ਕਲੱਬ ਹੈਗਾ, ਪਿਛਲੇ ਵੀਹ ਸਾਲਾਂ ਤੋਂ ਤੇ ਤੀਆਂ ਲਵਾਉਂਦਾ ਆ ਰਿਹਾ। ਮੈਂ ਅੱਜ ਮੈਡਮ ਡਾਕਟਰ ਅਮਰਜੀਤ ਕੌਰ ਤੇ ਦ- ਸਰਦਾਰ ਦਰਸ਼ਨ ਸਿੰਘ ਕੋਟਫੱਤਾ ਨੂੰ ਬਹੁਤ-ਬਹੁਤ ਮੁਬਾਰਕਾਂ ਦੇਣਾ ਚਾਹੁੰਦੀ ਹਾਂ ਕਿ ਇਹ ਪੂਰੇ ਵੀਹ ਸਾਲ ਪੂਰੇ ਕਰਕੇ ਤੀਆਂ ਦਾ ਜਿਹੜਾ ਜੋਸ਼ ਹੋ ਜਾ ਉਹ ਇੱਥੋਂ ਤੱਕ ਪਹੁੰਚ ਚੁੱਕਿਆ ਹੈ। ਜਿਵੇਂ ਕਿ ਮੇਰੀ ਭੈਣ ਪਹਿਲਾਂ ਲਖਵੀਰ ਨੇ ਸਭ ਕੁਝ ਦੱਸਿਆ ਹੀ ਹੈ ਕਿ ਤੀਆਂ ਦਾ ਜਿਹੜਾ ਉਹ ਚਾਅ ਸੀ ਪਹਿਲਾਂ, ਜੋ ਰੌਣਕਾਂ ਸੀ, ਉਹ ਅੱਜ ਕੱਲ੍ਹ ਨਹੀਂ ਰਹੀਆਂ। ਅੱਜ ਤਾਂ ਸਿਰਫ ਜਿਹੜੀਆਂ ਤੀਆਂ ਨੇ ਉਹ ਇੱਕ ਖਾ ਇੱਕ ਨਾ ਮਤਲਬ ਡੀਜੇ ਤੇ ਨੱਚਣ ਵਾਲਾ ਜਾਂ ਇੱਕ ਉੱਥੇ ਕਲੱਬਾਂ ਪੱਬਾਂ ਵਿੱਚ ਨੱਚਣ ਵਾਲਾ ਕੰਮ ਰਹਿ ਗਿਆ, ਪਰ ਉਹ ਤੀਆਂ ਜੋ ਪਿੱਪਲਾਂ ਥੱਲੇ ਲੱਗਦੀਆਂ ਸੀ, ਪਿੜਾਂ ਥੱਲੇ ਲੱਗਦੀਆਂ ਸੀ, ਸਾਰੇ ਆਪਦੇ ਬਲਬਲੇ ਮੇ ਜੋ ਆਪਦੇ ਮਨ ਵਿੱਚ ਰੱਖੀ ਬੈਠੀਆਂ ਹੁੰਦੀਆਂ ਸੀ, ਕੁਛ ਪੇਕਿਆਂ ਦੇ, ਕੁਛ ਸਹੁਰਿਆਂ ਦੇ, ਉਹ ਇਕੱਠੀਆਂ ਹੋ ਕੇ ਕੱਢਦੀਆਂ ਸੀਗੀਆਂ ਤੇ ਇਹ ਤੀਆਂ ਦਾ ਇੱਕ ਤਿਉਹਾਰ ਹੀ ਇਸ ਕਰਕੇ ਮਨਾਇਆ ਜਾਂਦਾ ਸੀ। ਤੇ ਉਹ ਮੈਂ ਤਾਂ ਕਰਕੇ ਸਾਰੀਆਂ ਭੈਣਾਂ ਨੂੰ ਇਹ ਕਹਿ- ਕਹਿਣਾ ਚਾਹੁੰਦੀ ਹਾਂ ਕਿ ਆਪਦਾ ਜਿਹੜਾ ਵਿਰਸਾ ਹੈਗਾ ਉਹਨੂੰ ਸੰਭਾਲੋ ਤੇ ਕਿਰਪਾ ਕਰਕੇ ਸਾਰਾ ਕੁਝ ਜਿਹੜਾ ਆਪ ਵੀ ਸਿੱਖੋ ਤੇ ਆਪਣੇ ਬੱਚਿਆਂ ਨੂੰ ਵੀ ਸਿਖਾਓ ਜੀ। ਧੰਨਵਾਦ।
ਸਾਡਾ ਤੀਆਂ ਦਾ ਜਿਹੜਾ ਤਿਉਹਾਰ ਹੈ, ਅਸੀਂ ਆਪਣੇ ਬਲਬਲੇ ਬਾਹਰ ਕੱਢਦੇ ਹੈਗੇ ਇਸ ਤਿਉਹਾਰ ਤੇ। ਤੇ ਅੱਜ ਅਸੀਂ ਬਾਗੋ ਬਾਗ, ਅੱਜ ਮੈਡਮ ਕੋਟ ਫੱਤਾ ਜਿਹੜੇ ਉਹਨਾਂ ਨੇ ਸਾਡੇ ਜਿਹੜੇ ਅੰਦਰਲੇ ਬਲਬਲੇ ਉਹ ਬਾਹਰ ਕੱਢਤੇ। ਅਸੀਂ ਸਾਰੇ ਸਾਲ ਦੇ ਇੱਕ ਦਿਨ 'ਚ ਹੀ ਅਸੀਂ ਸਾਰੀਆਂ ਦੀਆਂ ਖੁਸ਼ੀਆਂ ਜਿਹੜੀਆਂ ਬਹੁਤ ਜ਼ਿਆਦਾ ਖੂ- ਖੂਬਸੂਰਤ ਢੰਗ ਨਾਲ ਇਹਨੂੰ ਇਜ਼ਹਾਰ ਕਰਦੇ ਹਾਂ ਇਹਨਾਂ ਦਾ। ਧੰਨਵਾਦ ਜੀ।
ਜੀ, ਸਾਹਮਣੇ ਦੇਖੋ ਜੀ।
ਮੈਂ ਲਖਵੀਰ ਕੌਰ ਮਾਨ ਅੱਜ ਤੁਹਾਡੇ ਨਾਲ ਤੀਆਂ ਦੀਆਂ ਕੁਝ ਕੁ ਗੱਲਾਂ ਸਾਂਝੀਆਂ ਕਰਨ ਜਾ ਰਹੀ ਹਾਂ। ਪੁਰਾਣੇ ਸਮੇਂ ਵਿੱਚ ਤੀਆਂ ਬਹੁਤ ਹੀ ਖੁਸ਼ੀ ਤੇ ਧੂਮ-ਧਾਮ ਨਾਲ ਮਨਾਈਆਂ ਜਾਂਦੀਆਂ ਸੀ। ਪੁਰਾਣੇ ਸਮੇਂ ਵਿੱਚ ਔਰਤਾਂ ਤੀਆਂ ਦੇ ਸਮੇਂ ਖੀਰ ਪੂੜੇ ਬਣਾਉਂਦੀਆਂ ਸੀ।
ਅਤੇ ਉੱਥੇ ਔਰਤਾਂ ਆਪਦੇ ਮਨ ਦੇ ਬਲਬਲੇ ਪੇਸ਼ ਕਰਦੀਆਂ ਸੀ, ਸੱਸਾਂ ਨਨਾਣਾਂ 'ਤੇ ਬੋਲੀਆਂ ਪਾਉਂਦੀਆਂ ਸੀ। ਸੱਸ ਤੇ ਉਹ ਸੱਸ ਨੂੰਹ ਨੂੰ ਕਹਿੰਦੀ ਸੀ, ਤੈਨੂੰ ਤੀਆਂ ਨੂੰ ਲੈਣ ਨਾ ਆਏ ਬਹੁਤਿਆਂ ਭਰਾਵਾਂ ਵਾਲੀਏ। ਅੱਗੋਂ ਨੂੰਹ ਦਾ ਜਵਾਬ ਹੁੰਦਾ ਸੀ, ਤੈਥੋਂ ਡਰਦੇ ਲੈਣ ਨਾ ਆਏ ਸੱਸੇ ਨੀ ਵੜੇਵੇਂ ਅੱਖੀਏ। ਫੇਰ ਉਹ ਇੱਕ ਪਿਆਰ ਭਰਿਆ ਸੁਨੇਹਾ ਆਪਦੀ ਮਾਂ ਨੂੰ ਵੀ ਭੇਜਦੀਆਂ ਸੀ, ਚੰਨ ਚੜ੍ਹ ਗਿਆ ਤੀਆਂ ਦੇ ਦਿਨ ਆਏ, ਘੱਲੀਂ ਮਾਏ ਚੰਨ ਵੀਰ ਨੂੰ। ਜਦੋਂ ਵੀਰ ਆਉਂਦਾ ਤਾਂ ਫਿਰ ਉਹ ਬੋਲੀ ਪਾਉਂਦੀਆਂ ਸੀ, ਆਓ ਵੀਰ ਮੇਰਾ ਕੁੜੀਓ, ਹੱਥ ਛਤਰੀ ਰੁਮਾਲ ਪੱਲੇ ਸੇਵੀਆਂ। ਪਰ ਇਹ ਸਭ ਕੁਝ ਅੱਜ ਦੇ ਸਮੇਂ ਅਲੋਪ ਹੁੰਦਾ ਜਾ ਰਿਹਾ ਹੈ। ਅੱਜ ਦੇ ਸਮੇਂ ਸੰਧਾਰੇ ਵੀ ਘੱਟ ਭੇਜੇ ਜਾ ਰਹੇ ਹਨ। ਜੋ ਪੁਰਾਣੇ ਸਮਿਆਂ ਵਿੱਚ ਔਰਤਾਂ ਗਹਿਣੇ ਪਾਉਂਦੀਆਂ ਸੀ, ਉਹਨਾਂ ਦੇ ਨਾਮ ਹੀ ਵੱਖਰੇ ਹੁੰਦੇ ਸੀ। ਸੱਗੀ ਫੁੱਲ, ਸਿੰਘ ਤਵੀਤੜੀਆਂ, ਹੱਸ, ਪਿੱਪਲ ਪੱਤੀਆਂ, ਮੋਹਰਾਂ। ਅੱਜ ਦੇ ਬੱਚਿਆਂ ਨੂੰ ਤਾਂ ਇਹਨਾਂ ਬਾਰੇ ਕੋਈ ਨੌਲੇਜ ਨਹੀਂ। ਅੱਜ ਦੇ ਸਾਡੇ ਬੱਚੇ ਸਿਰਫ ਛੋਟੇ ਛੋਟੇ ਨੈਕਲਸ, ਟੋਪਸਾਂ ਤੱਕ ਹੀ ਸੀਮਿਤ ਹੋ ਗਏ। ਇਹ ਪੰਜਾਬੀ ਵਿਰਸਾ ਸਾਡਾ ਅਲੋਪ ਹੁੰਦਾ ਜਾ ਰਿਹਾ ਹੈ, ਪਰ ਅਸੀਂ ਤ੍ਰਿਵੇਣੀ ਕਲੱਬ ਵੱਲੋਂ ਇਹ ਤੀਆਂ ਕਰਵਾਉਂਦੇ ਹਾਂ। ਇਸੇ ਤਰ੍ਹਾਂ ਹੀ ਇਹ ਤੀਆਂ ਕਰਵਾਉਂਦੇ ਰਹੀਏ, ਸਾਡੇ ਅਮਰਜੀਤ ਮੈਡਮ ਦੀ ਲੰਬੀ ਉਮਰ ਹੋਵੇ। ਜਿਵੇਂ ਕਿ ਆਖਿਆ ਜਾਂਦਾ ਹੈ, ਤੀਆਂ ਵੇ ਲਵਾਉਣ ਵਾਲਿਆ ਤੇਰਾ ਹੋਵੇ ਵੇ ਸੁਰਗ ਵਿੱਚ ਵਾਸਾ, ਤੀਆਂ ਵੇ ਲਵਾਉਣ ਵਾਲਿਆ ਤੇਰਾ ਹੋਵੇ ਵੇ ਸੁਰਗ ਵਿੱਚ ਵਾਸਾ। ਧੰਨਵਾਦ।
ਹਾਂਜੀ, ਪ੍ਰਿੰਸੀਪਲ ਸਾਹਿਬ, ਅਹ, ਆਪ ਕੀ ਕਹਿਣਾ ਚਾਹੋਗੇ ਜਿਹੜਾ ਤੀਆਂ ਦਾ ਤਿਉਹਾਰ ਅੱਜ ਮਨਾਇਆ?
ਹਾਂਜੀ, ਬਹੁਤ ਬਹੁਤ ਖੁਸ਼ੀ ਹੈ ਜੀ। ਕਹਿੰਦੇ ਧੀਆਂ ਤੇ ਧਰੇਕਾਂ ਹੁੰਦੀਆਂ ਰੌਣਕ ਵਿਹੜੇ ਦੀ। ਸੋ ਧੀਆਂ ਨੇ ਤਾਂ ਤੀਆਂ ਨੇ, ਜੇ ਧੀਆਂ ਨਹੀਂ ਤਾਂ ਇਹ ਰੌਣਕ ਮੇਲੇ ਜਿਹੜੇ ਨੇ ਅਧੂਰੇ ਨੇ। ਸੋ ਅਸੀਂ ਵਧਾਈ ਦਿੰਦੇ ਹਾਂ ਮੇਰੀ ਭੈਣ ਡਾਕਟਰ ਅਮਰਜੀਤ ਕੌਰ ਜੀ ਨੂੰ, ਪਵਿੱਤਰ ਕੌਰ ਜੀ ਨੂੰ, ਉਹਨਾਂ ਦੀ ਪੂਰੀ ਤ੍ਰਿਵੇਣੀ ਕਲੱਬ ਦੀ ਟੀਮ ਨੂੰ, ਜਿਨ੍ਹਾਂ ਨੇ ਇਹ ਜਿਹੜਾ ਉਪਰਾਲਾ ਪਿਛਲੇ ਵੀਹ ਸਾਲ ਤੋਂ ਇਹ ਜਿਹੜੇ ਰੀਤੀ ਰਿਵਾਜ, ਇਹ ਜਿਹੜੇ ਧੀਆਂ ਦੇ ਚਾਅ ਸੱਧਰਾਂ ਨੂੰ ਸੰਭਾਲ ਕੇ, ਔਰ ਮੈਂ ਦੇਖ ਰਿਹਾ ਸੀ ਕਿ ਹਰ ਉਮਰ ਦੀ ਜਿਹੜੀ ਬੇਟੀ ਹੈ, ਬੇਟੀ ਉਹ ਕਹਾਂਗਾ ਮੈਂ, ਭੈਣ ਹੈ, ਉਹ ਆਪਣੀਆਂ ਨਾ ਆਪਣੇ ਚਾਅ ਪੂਰੇ ਕਰ ਰਹੀ ਸੀ। ਸੋ ਇਸ ਕਰਕੇ ਇਹ ਜਿਹੜੀਆਂ ਤੀਆਂ ਲੱਗਣੀਆਂ ਬਹੁਤ ਜ਼ਰੂਰੀ ਨੇ। ਇੱਥੇ ਅਸੀਂ ਪੂਰਾ ਪਰਿਵਾਰ ਡਾਕਟਰ ਪ੍ਰਭਸ਼ਰਨ ਕੌਰ ਸਿੱਧੂ, ਜਿਹੜੇ ਸਾਡੇ ਗੁਰੂ ਮਾਂ ਨੇ ਸਾਰਿਆਂ ਦੇ, ਉਹਨਾਂ ਦੀ ਪੂਰੀ ਟੀਮ ਉਹਨਾਂ ਦੇ ਇੱਕ ਛੋਟੇ ਜਿਹੇ ਸੱਦੇ ਤੇ ਪਹੁੰਚੀ ਆ। ਭਾਵੇਂ ਉਹ ਅੱਜ ਕੈਨੇਡਾ ਬੈਠੇ ਨੇ, ਪਰ ਅਸੀਂ ਉਹਨਾਂ ਦੀ ਜਿਹੜੀ ਖੁਸ਼ਬੂ ਹੈ ਉਹ ਉਹ ਪੂਰੀ ਦੁਨੀਆ ਦੇ ਵਿੱਚ ਅਸੀਂ ਜਿਹੜਾ ਹੈ ਉਹ ਬਿਖਾਰਨ ਦਾ ਜਿਹੜਾ ਕੰਮ ਕਰ ਰਹੇ ਹਾਂ। ਔਰ ਮੈਂ ਦੱਸਣਾ ਚਾਹਾਂਗਾ ਕਿ ਇਹ ਜਿਹੜਾ ਤੁਸੀਂ ਗੱਲ ਕਰ ਰਹੇ ਸੀ ਪਿੰਡਾਂ ਦੀ, ਕਿ ਪਿੰਡਾਂ ਦੇ ਵਿੱਚ ਇਹ ਕਿਉਂ ਨਹੀਂ ਹੈ, ਅੱਜ ਜਿਹੜਾ ਪਿੰਡ ਪਿੰਡ ਵੀ ਹੈ ਨਾ, ਅੱਜ ਸਾਡੇ ਪਿੰਡ ਜਿਹੜੇ ਨੇ ਉਹ ਸੱਖਣੇ ਹੋ ਰਹੇ ਨੇ, ਧੀਆਂ ਬੰਨਿਓ ਵੀ ਔਰ ਪੁੱਤਾਂ ਬੰਨਿਓ ਵੀ। ਅਸੀਂ ਉਹਨਾਂ ਨੂੰ ਜਹਾਜ਼ ਚਾੜ੍ਹ ਰਹੇ ਹਾਂ, ਇਹ ਤਰਾਸਦੀ ਹੈ ਸਾਡੇ ਲਈ। ਪਰ ਅੱਜ ਜਿਹੜੇ ਜਹਾਜ਼ ਚੜ੍ਹ ਕੇ ਵਿਦੇਸ਼ਾਂ ਦੇ ਵਿੱਚ ਚਲੇ ਗਏ, ਉਹਨਾਂ ਨੂੰ ਪੁੱਛਿਓ ਤੀਆਂ ਕੀ ਨੇ। ਅ ਮੇਰਾ ਵੀਰ ਪਾਲ ਤੁਹਾਨੂੰ ਦੱਸ ਰਿਹਾ ਕਿ ਉਹ ਜਿਹੜੇ ਬਜ਼ੁਰਗ ਨਾਲ ਚਲੇ ਜਾਂਦੇ ਨੇ, ਉਹ ਪਰਿਵਾਰ ਚਲੇ ਜਾਂਦੇ ਨੇ, ਉਹ ਕਿਵੇਂ ਫਿਰ ਇਹ ਤੀਆਂ ਨੂੰ, ਇਹ ਜਿਹੜੀਆਂ ਸੱਧਰਾਂ ਨੇ, ਇਹ ਜਿਹੜੇ ਰਸਮੋ ਰਿਵਾਜ ਨੇ, ਇਹਨਾਂ ਨੂੰ ਕਿਵੇਂ ਯਾਦ ਕਰਦੇ ਨੇ। ਸੋ ਅਸੀਂ ਜਿਹੜਾ ਹੈ ਡਾਕਟਰ ਪ੍ਰਭਸ਼ਰਨ ਕੌਰ ਸਿੱਧੂ, ਸਾਡੇ ਗੁਰੂ ਮਾਂ, ਜਿਨ੍ਹਾਂ ਨੇ ਸਾਨੂੰ ਇਹ ਸੰਸਕਾਰ ਦਿੱਤੇ ਨੇ ਔਰ ਪਿਛਲੇ ਤੀਹ ਸਾਲ ਤੋਂ ਅਸੀਂ ਉਹਨਾਂ ਦੀ ਉਂਗਲ ਫੜ ਕੇ ਚੱਲ ਰਹੇ ਹਾਂ, ਔਰ ਪ੍ਰਮਾਤਮਾ ਉਹਨਾਂ ਨੂੰ ਲੰਮੀ ਉਮਰ ਬਖਸ਼ੇ ਔਰ ਜਿਹੜੇ ਇਹ ਨਰੋਆ ਜਿਹੜਾ ਸੱਭਿਆਚਾਰ ਔਰ ਸਮਾਜ ਅਸੀਂ ਦੇਖਣ ਦੀ ਜਿਹੜਾ ਸੁਪਨਾ ਲਿਆ, ਉਹ ਅਸੀਂ ਪੂਰਾ ਕਰ ਸਕੀਏ। ਬਹੁਤ ਬਹੁਤ ਧੰਨਵਾਦ।
ਅੱਜ ਕੱਲ ਹਰ ਇੱਕ ਕਹਿੰਦਾ ਕਿ ਧੀ ਨਾ ਜੰਮੇ, ਨੂੰਹ ਜ਼ਰੂਰ ਆਵੇ, ਛਾਂ ਜ਼ਰੂਰ ਮਿਲੇ, ਪਰ ਦਰਖਤ ਅਸੀਂ ਨਹੀਂ ਲਾਉਣਾ, ਅਸੀਂ ਵੱਢ ਤਾਂ ਜ਼ਰੂਰ ਦੇਣਾ। ਕੀ ਕਹਿਣਾ ਚਾਹੋਗੇ?
ਸੋ ਮੈਂ ਦੱਸਣਾ ਚਾਹਾਂਗਾ ਜੀ ਕਿ ਮੈਂ ਇੱਕ ਸਕੂਲ ਦਾ ਪ੍ਰਿੰਸੀਪਲ ਹਾਂ, ਸਕੂਲ ਆਫ ਐਮੀਨੈਂਸ ਮੰਡੌਰ, ਤਹਿਸੀਲ ਨਾਭਾ, ਜ਼ਿਲ੍ਹਾ ਪਟਿਆਲਾ ਦਾ। ਸੋ ਮੈਂ ਹੈਡਮਾਸਟਰ ਸੀ। ਸੋ ਮੇਰਾ ਇੱਕ ਮਿਸ਼ਨ ਸੀ ਕਿ ਮੈਂ ਧੀਆਂ ਤੇ ਧਰੇਕਾਂ ਦੀ ਗੱਲ ਕਰੀ ਆ ਕਿ ਮੈਂ ਇਹ ਦਰਖਤ ਲਾਉਣੇ ਨੇ ਔਰ ਧੀਆਂ ਬਚਾਉਣੀਆਂ ਨੇ। ਰੱਬ ਨੇ ਮੈਨੂੰ, ਮੇਰੇ ਵਾਈਫ ਬੈਠੇ ਨੇ ਗੁਰਿੰਦਰ ਕੌਰ ਜੀ, ਤੇ ਉਹਨਾਂ ਨੂੰ ਪੁੱਛਿਓ ਕਿ ਮੈਂ ਜਦੋਂ ਮੇਰੇ ਦੂਜਾ ਬੇਟਾ ਹੋਇਆ, ਇਹ ਨਹੀਂ ਕਿ ਮੈਨੂੰ ਅਫਸੋਸ ਹੋਇਆ ਕਿ ਮੇਰੇ ਬੇਟਾ ਹੋਇਆ, ਪਰ ਮੈਨੂੰ ਕਿਤੇ ਨਾ ਕਿਤੇ ਮੇਰੀ ਧੀ, ਮੈਨੂੰ ਲੱਗਿਆ ਕਿ ਇੱਕ ਧੀ ਇੱਕ ਬੇਟਾ ਹੋਣਾ ਚਾਹੀਦਾ ਸੀ, ਪਰ ਉਹ ਵੀ ਜਿਹੜਾ ਹੈ ਰੱਬ ਨੇ ਮੇਰਾ ਪੂਰਾ ਕਰਤਾ। ਮੈਂ ਪਹਿਲਾਂ ਬॉयਜ਼ ਸਕੂਲ ਸੀ, ਜਦੋਂ ਮੈਂ ਹੈਡਮਾਸਟਰ ਬਣਿਆ ਤਾਂ ਕੋਐਡ ਸਕੂਲ ਦੇ ਵਿੱਚ ਮੈਂ ਕਿਹਾ, ਇੰਨਾ ਸ਼ੁਕਰਾਨਾ ਕਰਿਆ ਕਿ ਵਾਹਿਗੁਰੂ ਤੂੰ ਮੈਨੂੰ ਧੀ ਨਹੀਂ ਦਿੱਤੀ, ਤੂੰ ਮੈਨੂੰ ਧੀਆਂ ਦੇਤੀਆਂ। ਸੋ ਹਜ਼ਾਰਾਂ ਧੀਆਂ ਅੱਜ ਪੜ੍ਹ ਗਈਆਂ ਸਾਡੇ ਤੋਂ, ਅੱਜ ਇੰਡਸਟਰੀ ਦੇ ਵਿੱਚ, ਅੱਜ ਕੋਈ ਪੀ ਐਚ ਡੀ ਕਰ ਗਈ, ਕੋਈ ਡਾਕਟਰ ਬਣ ਗਈ, ਕੋਈ ਕਿਤੇ ਚਲੀ ਗਈ ਧੀ। ਉਹ ਸਾਡੀਆਂ ਸਟੂਡੈਂਟ ਸਾਡਾ ਮਾਣ ਨੇ, ਉਹ ਮੇਰੀਆਂ ਧੀਆਂ ਨੇ। ਸੋ ਇਹ ਕਦੇ ਨਹੀਂ ਕਹਿਣਾ, ਅਸੀਂ ਸਮਾਜ ਦੇ ਵਿੱਚ ਇਹ ਹੋਕਾ ਲੈ ਕੇ ਲੱਖਾਂ ਧੀਆਂ ਨੂੰ, ਇਹ ਮੇਰਾ ਭਰਾ ਸਾਂਭ ਰਿਹਾ, ਸਾਡੀ ਪੂਰੀ ਟੀਮ ਸਾਂਭ ਰਹੀ ਆ, ਸਾਡੇ ਗੁਰੂ ਮਾਂ ਸਾਨੂੰ ਉਹ ਸੰਸਕਾਰ ਦੇ ਰਹੇ ਨੇ ਡਾਕਟਰ ਪ੍ਰਭਸ਼ਰਨ ਕੌਰ ਸਿੱਧੂ ਕਿ ਧੀਆਂ ਸਾਂਭਣੀਆਂ ਨੇ ਪੁੱਤ, ਜੇ ਧੀਆਂ ਸਾਂਭੋਗੇ ਤਾਂ ਸਮਾਜ ਸਾਂਭਿਆ ਜਾਊਗਾ, ਨਹੀਂ ਇਹ ਸਮਾਜ ਗਰਕ ਜਾਊਗਾ। Thank you.
ਤੁਸੀਂ ਸੰਧਾਰਾ ਲੈ ਕੇ ਆਏ ਹੋ, ਕੀ ਮਹੱਤਵ ਸੰਧਾਰੇ?
ਹਾਂਜੀ, ਸੰਧਾਰਾ ਇੱਕ ਭਰਾ ਦੀਆਂ ਸੱਧਰਾਂ ਨੇ, ਇੱਕ ਭੈਣ ਦੀ ਉਡੀਕ ਆ। ਸੋ ਤੁਸੀਂ ਦੇਖਿਆ ਹੋਊਗਾ ਮੈਂ ਕੋਈ ਉਹ ਨਹੀਂ ਕਰਿਆ ਕਿ ਬਹੁਤ ਵੱਡਾ ਮੈਂ ਸਜਾ ਕੇ ਮੈਂ ਨਾ ਉਹ ਵੀ ਲਿਆ ਸਕਦਾ ਸੀ ਟੋਕਰੀ ਵੀ, ਮਹਾਰਾਜ ਨੇ ਸਮਰੱਥਾ ਬਖਸ਼ੀ। ਨਹੀਂ, ਮੈਂ ਇੱਕ ਨਿਮਾਣਾ ਜਾਂ ਇੱਕ ਗਰੀਬ ਜਿਹਾ ਭਰਾ ਹੋ ਕੇ ਇੱਕ ਦੇਸੀ ਜਿਹੇ ਝੋਲੇ 'ਚ, ਤੁਸੀਂ ਦੇਖਿਆ ਹੋਊਗਾ ਉਹ ਝੋਲਾ ਦੇਖੋ, ਉਹਦੇ ਤੇ ਪੈਂਤੀ ਲਿਖੀ ਹੋਈ ਆ, ਊੜਾ ਆੜਾ ਲਿਖਿਆ ਹੋਇਆ, ਇੱਕ ਦੇਸੀ ਬਿਲਕੁਲ ਖੱਦਰ ਦਾ ਝੋਲਾ, ਉਹਦੇ 'ਚ ਬਿਸਕਿਟ, ਉਹਦੇ 'ਚ ਮੱਠੀਆਂ, ਉਹਦੇ 'ਚ ਕੇਲੇ, ਸਿਰਫ ਉਹ ਉਹਦੇ 'ਚ ਇੰਨਾ ਪਿਆਰ ਆ। ਉਹਦੇ 'ਚ ਇਹ ਨਹੀਂ ਕਿ ਮੈਂ ਉਹਦੇ 'ਚ ਬਹੁਤ ਮਹਿੰਗੀਆਂ ਚੀਜ਼ਾਂ ਪਾ ਕੇ ਲਿਆਇਆ, ਪਰ ਨਹੀਂ, ਉਹ ਮੇਰੀਆਂ ਭਰਾ ਮੇਰੀ ਮੇਰੀਆਂ ਭੈਣਾਂ ਉਡੀਕ ਰਹੀਆਂ ਸੀ ਮੇਰਾ ਭਰਾ ਆਊਗਾ ਲੈ ਕੇ। ਪਿਛਲੇ ਵਾਰੀ ਤੁਹਾਨੂੰ ਬੜਾ ਇੱਕ ਮੈਨੂੰ ਲੱਗਿਆ ਮੈਨੂੰ ਲੱਗਿਆ ਵੀ ਦੋਏ ਭੈਣਾਂ ਨੇ ਮੇਰੀਆਂ, ਕਿਉਂਕਿ ਵੀ ਇੱਥੇ ਦੋ ਨੇ, ਇੱਕ ਕਿਤੇ ਹੋਰ ਆ, ਮੈਨੂੰ ਐ ਨਹੀਂ ਪਤਾ ਸੀ। ਉਹ ਤੀਜੀ ਵੀ ਉਰੇ, ਮੈਂ ਦੋ ਲਈ ਸੰਧਾਰਾ ਲਿਆ, ਤੀਜੀ ਲੜ ਪਈ। ਸੋ ਇਸ ਵਾਰੀ ਮੈਂ ਪਹਿਲਾਂ ਹੀ ਭੈਣ ਜੀ ਨੂੰ ਕਿਹਾ ਵੀ ਸਭ ਤੋਂ ਪਹਿਲਾਂ ਭਰਾਵਾ ਉਹਨੂੰ ਦਈਏ ਸੰਧਾਰਾ। ਸੋ ਉਹ ਸੰਧਾਰਾ ਇੱਕ ਭੈਣ ਦੀਆਂ ਸੱਧਰਾਂ ਨੇ, ਤੁਸੀਂ ਦੇਖਿਆ ਇਮੋਸ਼ਨਲ ਹੋ ਗਿਆ ਸੀ ਸਾਰਾ ਕੁਝ। ਭਰਾ ਮੇਰਾ ਹਜ਼ਾਰਾਂ ਧੀਆਂ ਨੂੰ ਘਰ ਜਾ ਕੇ, ਜਿਹੜੀਆਂ ਧੀਆਂ ਨਹੀਂ ਪਹੁੰਚਦੀਆਂ ਨਾ, ਤਾਂ ਉਹਨਾਂ ਦੇ ਘਰ ਜਾ ਕੇ ਪੂਰੀ ਟੀਮ ਪਾਲ ਸਿੰਘ ਸਮਾਓ ਦੀ, ਸਾਡਾ ਪੂਰਾ ਪਰਿਵਾਰ ਉਹਨਾਂ ਦੇ ਘਰ ਤੱਕ ਸੰਧਾਰਾ ਪਹੁੰਚਾਉਂਦਾ। ਇਹ ਅਸੀਂ ਨਹੀਂ ਪਹੁੰਚਾਉਂਦੇ, ਅਸੀਂ ਤਾਂ ਗੁਰੂ ਦੇ ਕੂਕਰ ਹਾਂ, ਉਸ ਅਕਾਲ ਪੁਰਖ ਦੇ ਬਾਬੇ ਨਾਨਕ ਦੇ ਬੱਚੇ ਹਾਂ ਅਸੀਂ। ਉਹਨਾਂ ਨੇ ਸਾਡੀ ਡਿਊਟੀ ਲਾਈ ਆ, ਕਿਉਂਕਿ ਤਿਸ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ, ਉਸ ਪਾਤਸ਼ਾਹ ਨੇ ਕਿਹਾ ਮੇਰੇ ਨੇ, ਜਿਹਨੇ ਇਹ ਗੱਲ ਕਹੀ ਆ, ਔਰ ਉਹਨਾਂ ਦਾ ਅਸੀਂ ਸਤਿਕਾਰ ਕਰਦੇ ਹਾਂ। ਉਹਨਾਂ ਨੇ ਸਾਨੂੰ ਧੀਆਂ ਸਾਂਭਣ ਦਾ ਸੰਦੇਸ਼ ਦਿੱਤਾ, ਔਰ ਅਸੀਂ ਜਿੰਨੀ ਦੇਰ ਜੀਵਾਂਗੇ ਇਹ ਧੀਆਂ ਦੇ ਨਾਲ ਹੀ ਜੀਵਾਂਗੇ, ਔਰ ਪ੍ਰਮਾਤਮਾ ਸੇਵਾ ਸਾਨੂੰ ਬਖਸ਼ੇ। ਸਾਨੂੰ ਕੁਝ ਨਹੀਂ ਚਾਹੀਦਾ, ਸਿਰਫ ਇਹ ਧੀਆਂ ਦੀ ਸੇਵਾ ਚਾਹੀਦੀ।
ਹਾਂਜੀ, ਕੀ ਕਹਿਣਾ ਚਾਹੁੰਦੇ ਅੱਜ ਬਠਿੰਡੇ ਅੱਜ ਬਠਿੰਡੇ ਪਹੁੰਚੇ ਹੋ ਤੀਆਂ ਨੂੰ ਤਿਉਹਾਰ ਨੂੰ ਲੈ ਕੇ, ਕੀ ਕਹਿਣਾ ਚਾਹੁੰਦੇ?
ਬਹੁਤ ਚੰਗਾ ਲੱਗਿਆ ਜੀ। ਅ, ਜੋ ਅ, ਤਰਵੈਣੀ ਕਲੱਬ ਵੱਲੋਂ ਇਹ ਤੀਆਂ ਕਰਾਈਆਂ ਗਈਆਂ ਨੇ, ਬਹੁਤ ਬਹੁਤ ਸੋਹਣੀਆਂ ਤੀਆਂ। ਅ, ਇੱਥੇ ਹਰ ਵਾਰੀ ਅ, ਅੱਛੀਆਂ ਤੀਆਂ ਦਾ ਪ੍ਰਬੰਧ ਹੁੰਦਾ, ਪਰ ਅੱਜ ਤਾਂ ਤੁਸੀਂ ਵੇਖਿਆ ਜਦੋਂ ਹੀ ਮੈਂ ਆਇਆ ਇੱਥੇ ਤੇ ਮੀਂਹ ਜ਼ੋਰਾਂ ਦੇ ਉੱਤੇ ਸੀਗੇ। ਇੰਨੇ ਮੀਂਹ ਦੇ ਬਾਵਜੂਦ ਵੀ ਕੁੜੀਆਂ ਅ, ਉੱਥੋਂ ਨਹੀਂ ਉੱਠੀਆਂ ਹਨਾ। ਉਹਨਾਂ ਦੇ ਅੰਦਰ ਕਿੰਨਾ ਚਾਅ ਸੀ, ਕਿੰਨਾ ਉਹਨਾਂ ਦੇ ਅੰਦਰ ਦਾ ਜਿਹੜਾ ਗੁੱਭ ਘਬਾਟ ਸੀ ਬਾਹਰ ਨਿਕਲ ਰਿਹਾ ਸੀ। ਕੁੜੀਆਂ, ਮੈਂ ਗੀਤ ਗਾਇਆ, ਰੋ ਰੋ ਵੀ ਰਹੀਆਂ ਸੀਗੀਆਂ, ਉਸ ਤੋਂ ਬਾਅਦ ਉਹ ਖੁੱਲ੍ਹ ਕੇ ਨੱਚੀਆਂ ਵੀ ਨੇ। ਤੋ ਸਾਡਾ ਮਕਸਦ ਇਹੀ ਹੈ ਵੀ ਸਾਡੀਆਂ ਭੈਣਾਂ ਨੂੰ ਖੁੱਲ੍ਹ ਕੇ ਉਹਨਾਂ ਦੇ ਚਾਵਾਂ ਦੇ ਨਾਲ ਖੇਡਣ ਦਿਓ ਹਨਾ, ਉਹ ਜੋ ਉਹਨਾਂ ਦੇ ਹਾਵ ਭਾਵ ਉਹਨਾਂ ਨੂੰ ਬਾਹਰ ਕੱਢਣ ਦਿਓ ਹਨਾ। ਤੇ ਇਹ ਪੰਜਾਬ ਦਾ ਇੱਕ ਬੜਾ ਹੀ ਰੰਗੀਨ ਦ੍ਰਿਸ਼ ਹੈ ਸਾਵਣ ਦਾ ਮਹੀਨਾ। ਤਾਂ ਜਦੋਂ ਸਾਡੀਆਂ ਧੀਆਂ ਧਿਆਣੀਆਂ, ਸਾਡੀਆਂ ਮਾਵਾਂ ਇਹਨਾਂ ਇਹੋ ਜਿਹੇ ਪਿੜਾਂ ਦੇ ਵਿੱਚ ਜੁੜਦੀਆਂ ਨੇ, ਤੇ ਜਦੋਂ ਸਾਡੀਆਂ ਮਾਵਾਂ, ਭੈਣਾਂ, ਧੀਆਂ ਸਾਡੀਆਂ ਅਹ, ਇਹਨਾਂ ਇਹੋ ਜਿਹੇ ਪਿੜਾਂ ਦੇ ਵਿੱਚ ਜੁੜਦੀਆਂ ਨੇ ਤਾਂ ਬਹੁਤ ਚੰਗਾ ਲੱਗਦਾ। ਅਸਲ ਰਵਾਇਤੀ ਸਾਡੀ ਇਹ ਆ, ਇਹਨਾਂ ਤੀਆਂ ਦਾ ਮਤਲਬ ਇਹ ਹੁੰਦਾ ਵੀ ਸਾਡੀਆਂ ਉਹਨਾਂ ਵਿਛੜੀਆਂ ਤੇ ਟੁੱਟੀਆਂ ਹੋਈਆਂ ਭੈਣਾਂ ਨੂੰ ਦੁਬਾਰਾ ਜੋੜਨਾ, ਦੁਬਾਰਾ ਉਹਨਾਂ ਨੂੰ ਪੇਕੇ ਦੇ ਪੇਕੇ ਵੱਲ ਬੁਲਾਉਣਾ। ਬਹੁਤੀਆਂ ਧੀਆਂ ਹੀ ਹੁੰਦੀਆਂ ਜਿਨ੍ਹਾਂ ਦੇ ਪੇਕੇ ਛੁੱਟ ਜਾਂਦੇ ਨੇ, ਜਿਨ੍ਹਾਂ ਦੇ ਸਿਰ ਤੇ ਕੋਈ ਮਾਂ ਬਾਪ ਨਹੀਂ ਹੁੰਦਾ। ਸੋ ਇਹ ਜੇ ਉਪਰਾਲਿਆਂ ਦੇ ਨਾਲ ਉਹਨਾਂ ਨੂੰ ਦੁਬਾਰਾ ਆਪਣੇ ਪੇਕੇ ਘਰ ਆਉਣ ਦਾ ਮੌਕਾ ਮਿਲਦਾ ਤੇ ਉਹਨਾਂ ਦੇ ਅੰਦਰਲੇ ਜਿਹੜੇ ਗੁਬਾਰ ਨੇ ਉਹਨਾਂ ਨੂੰ ਅਹ, ਕੱਢਣ ਦਾ ਮੌਕਾ ਮਿਲਦਾ, ਕਿਉਂਕਿ ਅਸੀਂ ਅੱਜ ਦੀ ਜ਼ਿੰਦਗੀ ਦੇ ਵਿੱਚ, ਰੋਜ਼ਮੱਰਾ ਦੀ ਜ਼ਿੰਦਗੀ ਦੇ ਵਿੱਚ ਅਸੀਂ ਬਹੁਤ ਸਾਰੇ ਤਣਾਵਾਂ ਵਿੱਚ ਰਹਿੰਦੇ ਹਾਂ। ਹਰ ਘਰ ਦੀ ਕਹਾਣੀ ਹੈ। ਇਹ ਇੱਕ ਐਸਾ ਪਲ ਹੁੰਦਾ ਸਾਵਨ ਮਹੀਨਾ, ਗੁਰੂ ਨਾਨਕ ਦੇਵ ਜੀ ਵੀ ਇਹਦੇ ਬਾਰੇ ਜ਼ਿਕਰ ਕਰਕੇ ਗਏ ਨੇ, ਭਾਈ ਵੀਰ ਸਿੰਘ ਵੀ ਨੇ ਵੀ ਆਪਣੀ ਕਵਿਤਾਵਾਂ ਦੇ ਵਿੱਚ ਜ਼ਿਕਰ ਰਿਹਾ, ਮੋਹਰੀ ਰੁਣਝੁਣ ਲਾਇਆ ਭੈਣੋ ਸਾਵਣ ਆਇਆ ਹਨਾ। ਸੋ ਸਾਵਨ ਮਹੀਨਾ ਸਾਡੇ ਪੰਜਾਬ ਦਾ ਬੜਾ ਹੀ ਰੰਗੀਨ ਤੇ ਹਰਿਆ ਭਰਿਆ ਮਹੀਨਾ ਹੁੰਦਾ, ਜਿਹਦੇ ਵਿੱਚ ਮੱਝਾਂ ਨੂੰ ਸੂਏ ਪੈਂਦੇ ਨੇ, ਘਰ ਘਰ ਦੁੱਧ ਹੁੰਦਾ ਪਿੰਡਾਂ ਦੇ ਵਿੱਚ, ਖੀਰ ਪੂੜੇ ਬਣਦੇ ਨੇ, ਖੀਰਾਂ ਬਣਦੀਆਂ ਨੇ, ਪੂੜੇ ਬਣਦੇ ਨੇ। ਯਾਨੀ ਕਿ ਇੱਕ ਪੰਜਾਬ ਦੇ ਵਿੱਚ ਸਭ ਤੋਂ, ਜਿਹਨੂੰ ਕਹਿ ਦਈਏ ਆਪਾਂ, ਸਭ ਤੋਂ ਰੰਗੀਨ ਤੇ ਹਰਿਆਲੀ ਵਾਲਾ ਇਹ ਮਹੀਨਾ ਹੁੰਦਾ। ਇਹ ਸਾਰੇ ਹਰ ਇੱਕ ਤਿੱਥਾਂ ਦੇ ਤਿਉਹਾਰਾਂ ਤੋਂ ਅਮ, ਬਿਹਤਰੀਨ ਅ, ਸਾਉਣ ਦੇ ਮਹੀਨੇ ਨੂੰ ਮੰਨਿਆ ਗਿਆ। ਸੋ ਸਾਡੀ ਬੜੀ ਕੋਸ਼ਿਸ਼ ਸੀਗੀ ਵੀ ਇਹਨਾਂ ਸਾਉਣ ਦੇ ਮਹੀਨੇ ਨੂੰ ਦੁਬਾਰਾ ਪਿੰਡਾਂ ਦੇ ਵਿੱਚ ਉਸੇ ਤਰ੍ਹਾਂ ਰੌਣਕਾਂ ਨੇ ਪਿੰਡਾਂ ਦੀਆਂ ਜੂਹਾਂ ਦੇ ਵਿੱਚ, ਪਿੰਡਾਂ ਦੀਆਂ ਤਰਵੈਣੀਆਂ ਦੇ ਵਿੱਚ ਲੱਗਣ। ਅਸੀਂ ਦੋ ਹਜ਼ਾਰ ਦੇ ਵਿੱਚ ਇੱਕ ਕਦਮ ਚੱਕਿਆ ਸੀ, ਅੱਜ ਉਸ ਕਦਮ ਦੇ ਵਿੱਚ ਅਸੀਂ ਬਿਲਕੁਲ ਸਫਲ ਹੋਏ ਹਾਂ। ਪੰਜਾਬ ਦੇ ਕੋਨੇ-ਕੋਨੇ ਦੇ ਵਿੱਚ ਇਹ ਤੀਆਂ ਜੁੜ ਰਹੀਆਂ ਨੇਗੀਆਂ, ਵਿਦੇਸ਼ਾਂ ਦੇ ਵਿੱਚ ਤਾਂ ਇੱਕ ਸੌ ਇੱਕ ਪਰਸੈਂਟ ਜਿਹੜੀਆਂ ਇਹ ਤੀਆਂ ਲੱਗ ਰਹੀਆਂ ਨੇਗੀਆਂ। ਸੋ ਸਾਡੀਆਂ ਮਾਵਾਂ ਭੈਣਾਂ ਸਾਰੀਆਂ ਇਕੱਠੀਆਂ ਹੋ ਕੇ ਰਲ ਮਿਲ ਕੇ ਆਈ ਆਪਸੀ ਭਾਈਚਾਰਕ ਦੀ ਜਿਹੜੀ ਸਾਂਝ ਆ, ਉਹਦੀ ਮਹਿਕ ਆ, ਅ, ਹਰ ਇੱਕ ਚੀਜ਼ ਤੋਂ ਉੱਪਰ ਉੱਠ ਕੇ, ਧਰਮਾਂ ਤੋਂ, ਰਾਜਨੀਤੀ ਤੋਂ, ਜਾਤ ਪਾਤ ਤੋਂ, ਹਰ ਚੀਜ਼ ਤੋਂ ਉੱਪਰ ਉੱਠ ਕੇ ਇੱਕ ਮੰਚ ਥੱਲੇ ਸਾਡੀਆਂ ਧੀਆਂ ਨੇ ਜਿਹੜੀਆਂ ਇਕੱਠੀਆਂ ਹੋ ਕੇ ਆਪਣੇ ਦਿਲ ਦੀਆਂ ਗੱਲਾਂ ਕਰਦੀਆਂ ਨੇ, ਆਪਣੇ ਮਨ ਦੇ ਚਾਵਾਂ ਨਾਲ ਖੇਡਦੀਆਂ ਨੇ, ਤਾਂ ਬਹੁਤ ਚੰਗਾ ਲੱਗਦਾ ਸੀ।
ਅਲੋਪ ਹੋ ਰਹੀ ਜਿਹੜੀ ਵਿਰਾਸਤ ਸੀਗੀ, ਇਹਨੂੰ ਤੁਸੀਂ ਸਾਂਭਣ ਦੀ ਕੋਸ਼ਿਸ਼ ਕੀਤੀ ਹੈ। ਪਰ ਪਿੰਡਾਂ 'ਚ ਦੇਖੀਏ ਤਾਂ ਜਮਾਂ ਖਤਮ ਹੀ ਹੋ ਗਿਆ ਇੱਕ ਕਿਸਮ ਦਾ, ਪਰ ਸ਼ਹਿਰਾਂ 'ਚ ਹਜੇ ਫੇਰ ਵੀ ਹੈ ਵੀ ਇੱਕ ਅੱਧਾ ਦਿਨ ਜਿਹੜੇ ਮਨਾਏ ਜਾਂਦੇ, ਉਹ ਵੀ ਡੀਜੇ ਤੇ ਚੱਲ ਪਏ। ਤੁਸੀਂ ਕੀ ਕਹਿਣਾ ਚਾਹੋਗੇ?
ਸੋ ਪਿੰਡਾਂ ਦੇ ਵਿੱਚ ਨਾ ਬਹੁਤ ਸਾਰੀਆਂ ਪ੍ਰੋਬਲਮਾਂ ਹੁੰਦੀਆਂ ਨੇਗੀਆਂ, ਕਿਉਂਕਿ ਪਿੰਡਾਂ ਦੇ ਵਿੱਚ ਓਨੀ ਕੁੜੀਆਂ ਨੂੰ ਇਜਾਜ਼ਤ ਨਹੀਂ ਦਿੱਤੀ ਜਾਂਦੀ। ਫਿਰ ਵੀ ਕਿਤੇ ਨਾ ਕਿਤੇ ਪਿੰਡਾਂ ਦੇ ਵਿੱਚ ਉਹ ਰੂੜੀਵਾਦੀ ਸੋਚ ਕਹਿ ਲਓ ਜਾਂ ਨੈਰੋ ਮਾਈਂਡਡ ਸੋਚ ਕਹਿ ਲਓ, ਲੋਕਾਂ ਦੀ ਅਜੇ ਵੀ ਬਣੀ ਹੋਈ ਆ, ਉਹ ਸਾਡੀਆਂ ਧੀਆਂ ਨੂੰ ਬਾਹਰ ਕੱਢਣ ਦੇ ਲਈ ਰਾਜ਼ੀ ਨਹੀਂ ਹੁੰਦੇ। ਪਰ ਅੱਜ ਦੇ ਜ਼ਮਾਨੇ ਵਿੱਚ ਮੈਨੂੰ ਲੱਗਦਾ ਗਾ ਵੀ ਸਾਨੂੰ, ਅਸੀਂ ਇੰਨਾ ਪੜ੍ਹ ਲਿਖ ਗਏ ਹਾਂ, ਅਸੀਂ ਕਿਹੜੀ ਸਦੀ ਦੇ ਵਿੱਚ ਚੱਲ ਰਹੇ ਹਾਂ, ਸਾਨੂੰ ਆਪਣੀ ਉਹ ਸੋਚ ਨੂੰ ਛੱਡ ਕੇ ਸਾਨੂੰ ਇਹਨਾਂ ਧੀਆਂ ਦੇ ਲਈ ਬਹੁਤ ਸਾਰੇ ਉਪਰਾਲੇ ਕਰ ਰਹੇ ਹਾਂ। ਜਿਵੇਂ ਅਸੀਂ ਸਾਡੇ ਪਿੰਡ ਸਮਾਉਂ ਦੀਆਂ ਤੀਆਂ ਪੂਰੇ ਵਿਸ਼ਵ ਦੇ ਵਿੱਚ ਪ੍ਰਸਿੱਧ ਨੇ, ਉੱਥੇ ਬਾਰਾਂ ਮੁਲਕਾਂ ਤੋਂ ਕੁੜੀਆਂ ਆਉਂਦੀਆਂ ਨੇ ਆਲੇ ਦੁਆਲੇ ਦੀਆਂ ਬਹੁਤ, ਔਰ ਤੇਰਾਂ ਦਿਨ ਤੀਆਂ ਲੱਗਦੀਆਂ ਨੇ ਬਹੁਤ ਅੱਛੀਆਂ। ਤੇ ਉੱਥੋਂ ਸੇਧ ਲੈ ਲੈ ਕੇ ਬਹੁਤ ਸਾਰੇ ਪਿੰਡਾਂ ਦੇ ਵਿੱਚ ਤੇ ਬਹੁਤ ਸਾਰੇ ਇਲਾਕਿਆਂ ਦੇ ਵਿੱਚ ਤੀਆਂ ਨੇ ਬਹੁਤ ਭਾਰੀ ਭਰਦੀਆਂ ਨੇਗੀਆਂ। ਤੇ ਮੈਨੂੰ ਲੱਗਦਾ ਗਾ ਵੀ ਇਹਨੂੰ ਜਾਗ ਲੱਗ ਚੁੱਕੀ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਸਾਡਾ ਪੰਜਾਬ ਆ ਜਿਹੜਾ ਮੁੜ ਮੁੜ ਹਰਾ ਭਰਾ ਜ਼ਰੂਰ ਹੋਵੇਗਾ ਜੀ।
ਜਿਵੇਂ ਸੰਧਾਰਾ ਹੁੰਦਾ ਸੀਗਾ ਜੀ, ਅੱਜ ਕੱਲ੍ਹ ਦੇ ਕਨੇਰ ਨੂੰ ਸੰਧਾਰੇ ਬਾਰੇ ਪਤਾ ਨਹੀਂ। ਤੁਸੀਂ ਸੰਧਾਰੇ ਲੈ ਕੇ ਆਏ, ਪ੍ਰਿੰਸੀਪਲ ਸਾਹਿਬ ਲੈ ਕੇ ਆਏ, ਕੀ ਕਹਿਣਾ ਚਾਹੋਗੇ ਵੀ ਇਹਦੇ ਚ ਹੁੰਦਾ ਕੀ ਸੀਗਾ?
ਦੇਖੋ, ਸੰਧਾਰਾ ਸ਼ਬਦ ਹੀ ਬਹੁਤ ਵੱਡਾ ਗਾ। ਇੱਕ ਧੀ ਨੂੰ ਜਦੋਂ ਸੰਧਾਰਾ ਮਿਲਦਾ ਨਾ, ਉਹ ਕਿ ਕਿਤੇ ਪਦਮ ਸ੍ਰੀ ਅਵਾਰਡ ਤੋਂ ਵੀ ਉੱਪਰ ਦੀ ਹੁੰਦਾ ਹਨਾ। ਉਹ ਸੰਧਾਰੇ ਦੇ ਵਿੱਚ ਆਪਣੀ ਹੈਸੀਅਤ ਦੇ ਅਨੁਸਾਰ, ਆਪਣੇ ਘਰ ਦੀ ਕੰਡੀਸ਼ਨ ਦੇ ਅਨੁਸਾਰ ਚੰਗੇ ਘਰਾਣੇ ਉਹਦੇ ਵਿੱਚ ਪਕਵਾਨ ਪਾ ਦਿੰਦੇ ਸੀ, ਸੂਟ ਦੇ ਦਿੰਦੇ ਸੀ ਕੁੜੀਆਂ ਨੂੰ, ਗਹਿਣੇ ਗੱਟੇ ਵੀ ਪਾ ਦਿੰਦੇ ਹੁੰਦੇ ਸੀ, ਹਰ ਤਰ੍ਹਾਂ ਦੀ ਹੁੰਦੀ ਸੀ। ਜਿਹੜੇ ਨਾਰਮਲ ਘਰ ਹੁੰਦੇ ਨੇਗੇ ਉਹ ਉਹਦੇ ਵਿੱਚ ਮੱਠੀਆਂ, ਗੁਲਗੁਲੇ, ਬਿਸਕੁਟ ਪਾ ਦਿੰਦੇ ਨੇ ਤੇ ਆਪਣੇ ਬੱਚੇ ਨੂੰ ਆਪਣੀ ਹੈਸੀਅਤ ਦੇ ਅਨੁਸਾਰ ਸੂਟ ਦੇ ਦਿੰਦੇ ਨੇ, ਫਰੂਟ ਦੇ ਦਿੰਦੇ ਨੇ। ਸੰਧਾਰੇ ਦੀ ਕੋਈ ਕੀਮਤ ਨਹੀਂ। ਉਹ ਇੱਕ ਝੋਪੜੀ 'ਚ ਰਹਿਣ ਵਾਲੀ ਬੱਚੀ ਦੇ ਲਈ ਵੀ ਉਹ ਸੰਧਾਰਾ ਬਹੁਤ ਵੱਡਾ ਤੋਹਫਾ ਹੈ, ਇੱਕ ਮਹਿਲਾਂ ਵਿੱਚ ਰਹਿਣ ਵਾਲੀ ਧੀ ਦੇ ਲਈ ਵੀ ਉਹ ਉਹ ਸੰਧਾਰਾ ਬਹੁਤ ਵੱਡਾ, ਕਿਉਂਕਿ ਉਹ ਸੰਧਾਰੇ ਦੇ ਵਿੱਚ ਇਕੱਲੇ ਬਿਸਕੁਟ, ਮੱਠੀਆਂ, ਗੁਲਗੁਲੇ, ਗਹਿਣੇ ਗੱਟੇ ਜਾਂ ਇਕੱਲੇ ਸੂਟਾਂ ਨਾਲ ਸੰਬੰਧ ਨਹੀਂ। ਉਹ ਪੀਪੇ ਦਾ ਜਦੋਂ ਢੱਕਣ ਖੁੱਲ੍ਹਦਾ ਨਾ, ਉਹ ਤੇ ਚਾਰੀਆਂ ਦਿਸ਼ਾਵਾਂ ਦੇ ਵਿੱਚ ਕਿਤੇ ਉਹਨੂੰ ਆਪਣਾ ਬਾਪ ਨਜ਼ਰ ਆਉਂਦਾ, ਕਿਤੇ ਉਹਨੂੰ ਆਪਣੀ ਮਾਂ ਨਜ਼ਰ ਆਉਂਦੀ ਹੈ, ਕਿਤੇ ਉਹਨੂੰ ਆਪਣੀ ਭਰਜਾਈ, ਕਿਤੇ ਭਰਾ, ਵਿਚਕਾਰਲੇ ਹਿੱਸੇ ਦੇ ਵਿੱਚ ਉਹਨੂੰ ਆਪਣਾ ਬਿਤਾਇਆ ਪੱਚੀ ਸਾਲਾਂ ਦਾ ਉਹ ਜੀਵਨ ਜਿਹੜਾ ਉਹਨੇ ਆਪਣੇ ਪੇਕੇ ਘਰ ਬਿਤਾਇਆ ਹੁੰਦਾ, ਭੈਣ ਭਰਾਵਾਂ ਦੀਆਂ ਗਾਲਾਂ, ਮਾਂ-ਬਾਪ ਦੀਆਂ ਉਹ ਝਿੜਕਾਂ ਤੇ ਮਾਂ ਨਾਲ ਪਿਆਰ, ਹੱਸਣਾ ਖੇਡਣਾ, ਬੜਾ ਕੁਛ, ਬੜੀਆਂ ਸੱਧਰਾਂ ਉਸ ਸੰਧਾਰੇ ਦੇ ਵਿੱਚ ਰੁਕੇ ਹੁੰਦੇ ਨੇ। ਇਸ ਕਰਕੇ ਹਰ ਧੀ ਦੀ ਇੱਛਾ ਹੁੰਦੀ ਹੈ ਵੀ ਮੈਨੂੰ ਸੰਧਾਰਾ ਮਿਲੇ। ਇੱਕ ਗੱਲ ਮੈਂ ਇੱਥੇ ਹੋਰ ਕਹਿਣਾ ਚਾਹੁੰਦਾ, ਮੈਂ ਹਰ ਜਗ੍ਹਾ ਬੋਲਦਾ, ਜਿਹੜਾ ਸੰਧਾਰਾ ਗਾ ਉਹ ਕਿਸੇ ਲੋੜਵੰਦ ਧੀ ਨੂੰ ਨਹੀਂ ਦਿੱਤਾ ਜਾਂਦਾ ਜਾਂ ਕਿਸੇ ਗਰੀਬ ਧੀ ਨੂੰ ਨਹੀਂ ਦਿੱਤਾ ਜਾਂਦਾ। ਪਰ ਕੁਝ ਲੋਕਾਂ ਦੀ ਸੋਚ ਹੁੰਦੀ ਹੈ ਵੀ ਸ਼ਾਇਦ ਜਿਹੜੇ ਸੰਧਾਰੇ ਨੇ ਵੀ ਕਿਸੇ ਉਸ ਬੱਚੇ ਨੂੰ ਦਿੱਤਾ ਜਾਂਦਾ ਜਿਹਦੇ ਮਾਂ-ਬਾਪ ਨਹੀਂ, ਜਾਂ ਜਿਹੜੀ ਬਿਲਕੁਲ ਗਰੀਬ ਘਰ ਦੀ ਹੈ ਜਾਂ ਲੋੜਵੰਦ ਆ। ਕਿਉਂਕਿ ਮੈਂ ਕਹਿਣਾ ਹੁਣ ਵੀ ਧੀਆਂ ਕਦੇ ਵੀ ਲੋੜਵੰਦ ਨਹੀਂ ਹੁੰਦੀਆਂ। ਧੀਆਂ ਸਭ ਤੋਂ ਸਭ ਨੂੰ ਸਭ ਤੋਂ ਵੱਧ ਅਮੀਰ ਬਣਾਉਂਦੀਆਂ ਨੇ, ਭਾਗ ਲੈ ਕੇ ਆਉਂਦੀਆਂ ਨੇ, ਆਪਣੇ ਮੱਥੇ ਦੀਆਂ ਲਕੀਰਾਂ ਉਹ ਆਪ ਲੈ ਕੇ ਆਉਂਦੀਆਂ ਨੇਗੀਆਂ ਹਨਾ। ਤਾਂ ਇਸ ਕਰਕੇ ਜਿਹੜੇ ਸੰਧਾਰੇ ਨੇ ਇਹ ਧੀਆਂ ਦੇ ਸਤਿਕਾਰ ਵਜੋਂ ਧੀਆਂ ਦੇ ਲਈ ਮਾਪਿਆਂ ਵੱਲੋਂ ਦਿੱਤਾ ਜਾਂਦਾ ਬਹੁਤ ਵੱਡਾ ਤੋਹਫਾ ਹੁੰਦਾ। ਤਾਂ ਇਸ ਕਰਕੇ ਅਸੀਂ ਤਾਂ ਹਰ ਇੱਕ ਧੀ ਨੂੰ, ਹਰ ਵਰਗ ਦੀ, ਹਰ ਹਰ ਕੋਨੇ ਵਿੱਚੋਂ ਆਉਣ ਵਾਲੀ ਧੀ ਨੂੰ ਅਸੀਂ ਬਹੁਤ ਸੋਹਣੇ ਸਤਿਕਾਰ ਦੇ ਨਾਲ ਸੰਧਾਰੇ ਦਿੰਦੇ ਹਾਂ। ਤੇ ਮੈਂ ਮੇਰੇ ਪੰਜਾਬੀਆਂ ਨੂੰ, ਦੇਸ਼ਾਂ ਵਿਦੇਸ਼ਾਂ ਵਿੱਚ ਵਸਦੇ ਸਾਰੇ ਪੰਜਾਬੀਆਂ ਨੂੰ ਇਹੀ ਸੁਨੇਹਾ ਦੇਣਾ ਚਾਹੁੰਦਾ ਵੀ ਸਾਉਣ ਦੇ ਮਹੀਨੇ, ਸਾਉਣ ਦਾ ਮਹੀਨਾ ਜ਼ਰੂਰੀ ਨਹੀਂ, ਭਾਵੇਂ ਦੀਵਾਲੀ ਹੋਵੇ ਭਾਵੇਂ ਲੋਹੜੀ ਹੋਵੇ, ਹਰ ਤਿੱਥ ਤਿਉਹਾਰ ਦੇ ਵਿੱਚ ਆਪਣੀਆਂ ਧੀਆਂ ਨੂੰ ਜਿਹੜੀਆਂ ਉਹਨਾਂ ਦੀਆਂ ਸੌਗਾਤਾਂ ਨੇ ਉਹ ਆਪਾਂ ਨੂੰ ਜ਼ਰੂਰ ਭੇਜਣੀਆਂ ਚਾਹੀਦੀਆਂ ਨੇ।
ਭੈਣ ਭਾਵੇਂ ਲੱਖਾਂ ਕਰੋੜਾਂ ਦੀ ਮਾਲਕ ਹੋਵੇ ਜੀ,
ਇੱਕ ਪਾਸੇ
ਹੂੰ
ਉਹਨੂੰ ਰੋਜ਼ਾਨਾ ਲੱਖਾਂ ਕਰੋੜਾਂ ਦੀ ਖੇਡਦੀ ਹੋਵੇ, ਪਰ ਜਦ ਸੌ ਰੁਪਿਆ ਵੀ ਭਾਵੇਂ ਸੌ ਰੁਪਏ ਦੇ ਸ- ਸੰਧਾਰਾ ਪੇਕਿਆਂ ਤੋਂ ਆ ਜੇ, ਪਰ ਉਹ ਲੱਖਾਂ ਕਰੋੜਾਂ ਤੋਂ ਵੀ ਉੱਤੇ ਹੁੰਦਾ।
ਬਿਲਕੁਲ ਜੀ, ਮੈਂ ਬੀਤੇ ਦਿਨ ਆਸਟ੍ਰੇਲੀਆ ਤੋਂ ਆਇਆ। ਮੈਂ ਆਸਟ੍ਰੇਲੀਆ ਦੇ ਬ੍ਰਿਸਬੇਨ ਦੇ ਵਿੱਚ ਮੈਂ ਤੀਆਂ ਸਾਰੇ ਲੱਗੀਆਂ ਮੈਲਬਰਨ ਦੇ ਵਿੱਚ, ਮੈਂ ਬਹੁਤ ਸਾਰੇ ਸ਼ਹਿਰਾਂ 'ਚ ਤੀਆਂ ਦੇ ਵਿੱਚ ਸ਼ਮੂਲੀਅਤ ਕੀਤੀ ਤੇ ਇੱਕ ਬ੍ਰਿਸਬੇਨ ਦੇ ਵਿੱਚ ਘੱਟੋ ਘੱਟ ਇੱਕ ਕੇਨਜ਼ ਦੇ ਵਿੱਚ ਉੱਥੇ ਡੇਢ ਦੋ ਸੌ ਦੀ ਗਿਣਤੀ ਦੇ ਵਿੱਚ ਜਿਹੜੀਆਂ ਕੁੜੀਆਂ ਸੀਗੀਆਂ, ਕੁੜੀਆਂ ਨਹੀਂ ਮਾਤਾਵਾਂ ਅੱਸੀ ਅੱਸੀ ਸਾਲ ਦੀਆਂ ਉੱਥੇ ਆਈਆਂ। ਤੇ ਜਦੋਂ ਮੈਨੂੰ ਪਤਾ ਲੱਗਿਆ, ਅਸੀਂ ਉੱਥੇ ਆਪਣੀ ਥੋੜ੍ਹੀ ਜਿਹੀ ਪਲਾਨ ਬਦਲਿਆ। ਅਸੀਂ ਕਿਹਾ ਵੀ ਇਹਨਾਂ ਮਾਵਾਂ ਨੂੰ ਸੰਧਾਰੇ ਦੇਣੇ ਚਾਹੀਦੇ ਨੇ। ਤੇ ਜਦੋਂ ਅਸੀਂ ਪੀਪੇ ਉਹਨਾਂ ਮਾਵਾਂ ਨੂੰ ਦਿੱਤੇ, ਮੇਰੇ ਗਲ ਲੱਗ ਕੇ ਰੋਈਆਂ ਤੇ ਮੈਨੂੰ ਬੜੀਆਂ ਬੜੇ ਹੀ ਭਾਵੁਕ ਤੇ ਬੜੇ ਦੁਖੀ ਮਨ ਦੇ ਨਾਲ ਲੈ ਕੇ ਆਇਆ। ਕਹਿੰਦੀ, ਵੀਰੇ, ਅੱਜ ਤੋਂ ਪੰਜਾਹ ਸਾਲਾਂ ਬਾਅਦ ਅਸੀਂ, ਕਹਿੰਦੀ, ਇਹ ਪੀਪਾ ਵੇਖਿਆ, ਅਸੀਂ ਤਰਸ ਗਈਆਂ। ਤੇ ਗੱਲ ਉੱਥੇ ਬਾਹਰਲੇ ਮੁਲਕਾਂ ਵਿੱਚ ਰਹਿਣ ਵਾਲੀਆਂ ਨੂੰ, ਉਹਨਾਂ ਨੂੰ ਕੋਈ ਕਿਸੇ ਪੈਸੇ ਦੀ।
ਅੱਜ ਕੀ ਕਹਿਣਾ ਚਾਹੁੰਦੇ ਹੋ ਅੱਜ ਤੀਆਂ ਦਾ ਤਿਉਹਾਰ?
ਅੱਜ ਤ੍ਰਿਵੇਣੀ ਕਲੱਬ ਦਾ ਵੀਹਵਾਂ ਮੇਲਾ ਹੈ। ਹਰ ਸਾਲ ਇਹ ਸਾਉਣ ਦੇ ਮਹੀਨੇ ਵਿੱਚ ਤੀਜ ਮੇਲਾ ਕਰਵਾਇਆ ਜਾਂਦਾ ਹੈ, ਜਿਹਦੇ ਵਿੱਚ ਤ੍ਰਿਵੇਣੀ ਕਲੱਬ ਦੇ ਚਾਲੀ ਪੰਜਾਹ ਜਿਹੜੇ ਮੈਂਬਰਸ ਨੇ, ਉਹ ਪੂਰੇ ਪੁਰਜੋਰ ਇਸ ਕੰਮ ਦੇ ਲਈ ਮੈਨੂੰ ਸਹਿਯੋਗ ਦਿੰਦੇ ਨੇ। ਹਰ ਕੰਮ ਦੇ ਵਿੱਚ ਮੇਰੀ ਇਹ ਮੈਨੂੰ ਪੂਰਾ ਜਿੰਨਾ ਮੈਂ ਕਹਿ ਲਾਂ ਭਰਵਾਂ ਸਹਿਯੋਗ ਆ, ਕਿਉਂਕਿ ਮੈਂ ਇਕੱਲੀ ਇਹ ਮੇਲਾ ਨਹੀਂ ਲਵਾ ਸਕਦੀ, ਇਹਨਾਂ ਦੇ ਸਹਿਯੋਗ ਤੋਂ ਬਿਨਾਂ ਮੇਰਾ ਕੁਝ ਵੀ ਨਹੀਂ। ਦੂਜੇ ਨੰਬਰ ਤੇ ਇਹ ਹੈ ਵੀ ਇਸ ਜਿਹੜਾ ਤੀਜ ਮੇਲੇ ਦਾ ਇੱਕ ਮਨੋਰਥ ਹੈ ਵੀ ਅਸੀਂ ਆਪਣੀ ਅਲੋਪ ਹੋ ਚੁੱਕੀ ਵਿਰਾਸਤ ਨੂੰ ਸੰਭਾਲਣਾ। ਇਸੇ ਕਰਕੇ ਸਾਰੀਆਂ ਜਿਹੜੀਆਂ ਮੈਂਬਰਸ ਨੇ ਇੱਕ ਵਧੀਆ ਸੁਨੇਹਾ ਦਿੰਦੀਆਂ। ਸਾਰੀਆਂ ਦੇਖੋ ਬੇਟੀਆਂ ਰਵਾਇਤੀ ਪਹਿਰਾਵੇ ਵਿੱਚ ਸੱਜ ਕੇ ਆਈਆਂ ਨੇ। ਜਦੋਂ ਸਟੇਜ ਤੇ ਅਸੀਂ ਇਹ ਪਹਿਰਾਵੇ 'ਚ ਦੇਖਦੇ, ਸਾਡੀਆਂ ਬੱਚੀਆਂ ਉਹ ਵੀ ਇਸ ਤਰ੍ਹਾਂ ਇਹਨਾਂ ਦੀ ਨਕਲ ਕਰਦੀਆਂ। ਇੱਕ ਸਾਡਾ ਮਿਸ਼ਨ ਹੈ ਵੀ ਕੁੱਖ ਤੇ ਰੁੱਖ ਨੂੰ ਸੰਭਾਲਿਆ ਜਾਵੇ। ਉਹਦੇ ਨਾਲ ਅਸੀਂ ਹਰ ਸਾਲ ਰੁੱਖ ਵੀ ਲਾਉਂਦੇ ਹਾਂ। ਅੱਜ ਵੀ ਉੱਥੇ ਬੂਟੇ ਨੇ, ਮੈਡੀਸਨ ਪਲਾਂਟਸ ਵੀ ਨੇ, ਦੂਸਰੇ ਵੀ ਨੇ, ਸ਼ਾਨਦਾਰ ਵੀ ਹੈ। ਸਾਰੇ ਅਸੀਂ ਬੇਨਤੀ ਕੀਤੀ ਹੈ ਵੀ ਇੱਕ ਇੱਕ ਬੂਟਾ ਲੈ ਕੇ ਜਾਓ, ਜਿੱਥੇ ਜਗ੍ਹਾ ਮਿਲਦੀ ਉੱਥੇ ਲਾਓ ਤੇ ਧੀਆਂ ਨੂੰ ਸੰਭਾਲੋ, ਕਿਉਂਕਿ ਜੇ ਰੁੱਖ ਹੋਣਗੇ ਤਾਂ ਪੀਂਘਾਂ ਪੈਣਗੀਆਂ, ਜੇ ਧੀਆਂ ਹੋਣਗੀਆਂ ਤਾਂ ਤੀਆਂ ਲੱਗਣਗੀਆਂ।
ਅੱਜ ਪ੍ਰਿੰਸੀਪਲ ਸਾਹਿਬ ਆਏ ਸੀਗੇ ਜੀ, ਦੇਸੀ ਜਿਹਾ ਝੋਲਾ ਦੇਖ ਕੇ ਤੁਸੀਂ ਵੀ ਭਾਵੁਕ ਹੋਏ ਵੀ ਕੀ ਗੱਲ?
ਆਹ ਮੇਰਾ ਵੀਰ ਹੈ, ਉਹ ਕੁੜੀਆਂ ਨੇ ਇੰਨੇ ਵੈਰਾਗ ਨਾਲ ਗਾਇਆ ਨਾ, ਮੇਰਾ ਵੀਰ ਸੰਧਾਰਾ ਲਿਆਇਆ, ਸੱਚਮੁੱਚ ਸਾਡੀਆਂ ਸਭ ਦੀਆਂ ਅੱਖਾਂ ਨਮ ਹੋ ਗਈਆਂ। ਉਹ ਦੇਸੀ ਝੋਲਾ ਨਹੀਂ, ਉਹ ਮੇਰੇ ਵੀਰ ਦਾ ਬਹੁਤ ਵੱਡਮੁੱਲਾ ਪਿਆਰ ਤੇ ਸਤਿਕਾਰ ਹੈ ਜਿਹੜਾ ਉਹ ਲੈ ਕੇ ਆਇਆ। ਪਹਿਲਾਂ ਸਾਡੇ ਘਰ ਦੇ ਇੱਕ ਖੇਸ, ਇੱਕ ਲੋਈ, ਇਹੋ ਜਿਹਾ ਕੁਝ ਦੇ ਕੇ ਜਾਂਦੇ, ਸਾਨੂੰ ਉਹ ਵੀ ਬੜਾ ਚੰਗਾ ਲੱਗਦਾ ਸੀ। ਸੋ ਅੱਜ ਕੱਲ ਮੈਂ ਕਹਿੰਦੀ ਹੁੰਦੀ ਹੈ, ਕਲਯੁਗ ਕਲਯੁਗ ਦੇ ਯੁੱਗ ਵਿੱਚ ਇਹੋ ਜਿਹੇ ਸਤਯੁਗੀ ਵੀਰ ਵੀ ਬੈਠੇ ਹੈ ਜਿਹੜੇ ਇੰਨੀ ਦੂਰ ਬੈਠੀਆਂ ਭੈਣਾਂ ਨੂੰ ਯਾਦ ਰੱਖਦੇ ਹੈ ਔਰ ਐਤਕੀ ਨਹੀਂ ਲੈ, ਹਰ ਸਾਲ ਸਾਨੂੰ ਸੰਧਾਰਾ ਲੈ ਕੇ ਆਉਂਦੇ ਨੇ।
ਕੌਣ ਕੌਣ ਪਹੁੰਚੇ ਸੀ ਵਿਸ਼ੇਸ਼ ਤੌਰ ਤੇ?
ਵਿਸ਼ੇਸ਼ ਤੌਰ ਤੇ ਅੱਜ ਪਾਲ ਸਮਾਓ ਗਿੱਧਾ ਕੋਚ, ਇੰਟਰਨੈਸ਼ਨਲ ਕੋਚ ਨੇ ਉਹ, ਤੇ ਜਸਪਾਲ ਸਿੰਘ ਪ੍ਰਿੰਸੀਪਲ ਨੇ ਸਟੇਟ ਅਵਾਰਡੀ, ਉਹਨਾਂ ਦੇ ਮੈਡਮ ਵੀ ਨਾਲ ਆਏ ਨੇ। ਇਸ ਤੋਂ ਇਲਾਵਾ ਜਿਹੜੀ ਇੱਕ ਨਵੀਂ ਫਿਲਮ ਸ਼ੂਟ ਹੋਣ ਜਾ ਰਹੀ ਹੈ, ਉਹਨਾਂ ਦੇ ਸਾਰੇ ਕਲਾਕਾਰ, ਸਾਰੀ ਟੀਮ, ਜਿਨ੍ਹਾਂ ਵਿੱਚੋਂ ਕਾਕਾ ਸਤਨਾਮ ਢੀਂਡਸਾ ਸੀ, ਬੀਬਾ ਸੀਗੀ, ਚਰਨਜੀਤ ਬਰਾੜ, ਕਾਫੀ ਬੱਚੀਆਂ ਜਿਹੜੀਆਂ ਸਾਡੀਆਂ ਬਹੁਤ ਪਿਆਰੀਆਂ ਬੱਚੀਆਂ ਅੱਜ ਸਪੈਸ਼ਲ ਆਈਆਂ ਔਰ ਬੜਾ ਮੇਰੇ ਸਿਰ ਤੇ ਅਹਿਸਾਨ ਆ ਉਹਨਾਂ ਦਾ ਵੀ ਮੇਰੇ ਇੱਕ ਫੋਨ ਦੇ ਸੁਨੇਹੇ ਤੇ ਉਹ ਸਾਰੇ ਮੇਰੇ ਇਸ ਗਰੀਬ ਖਾਨੇ ਦੇ ਵਿੱਚ ਉਹਨਾਂ ਨੇ ਆ ਕੇ ਘਰ ਨੂੰ ਭਾਗ ਲਾਇਆ।